ਹਲੋ ਨੋ ਕਿ ਨਾਗਰੇ ਦਾ ਮੇਰਾ ਨਾਮ ਸਿੰਦਰਨ ਹੋਰ ਮਾਈ ਜਿਲੰਦਰ ਤੋਂ ਆਣਾ ਹੈ। ਇਹ ਥਾਣਾ ਘ੍ਰਿੰਡੇ ਹੈ ਜੇ ਕੀ ਗੱਲਬਾਤ ਕਰਨੀ? ਇੱਥੇ ਥਾਣੇ ਘ੍ਰਿੰਡੇ ਮੇਰੇ ਹਸਬੰਡ ਜੌਬ ਕਰਦੇ ਨੇ ਵਿਕਟਰ ਐਸਆਈ। ਜੀ ਵਿਕਟਰ ਐਸਆਈ ਮੇਰੇ ਇੱਥੇ ਜੌਬ ਕਰਦੇ ਨੇ ਮੇਰੇ ਹਸਬੰਡ ਨੇ। ਇਹਨਾਂ ਨੇ ਮੇਨੂੰ ਮੈਰਿਜ ਕਰਵਾਈ ਹੈ ਜਦਕਿ ਇਹਨਾਂ ਦਾ ਪਹਿਲੇ ਡਿਵੋਰਸ ਨਹੀਂ ਹੋਇਆ ਸੀਗਾ। ਪਹਿਲੇ ਇਹਨਾਂ ਨੇ ਆਪਣੇ ਆਪ ਨੂੰ ਡਿਵੋਰਸੀ ਦੱਸ ਕੇ ਮੇਨੂੰ ਮੈਰਿਜ ਕਰਵਾ ਲਈ ਜਦਕਿ ਇਹਨਾਂ ਦਾ ਡਿਵੋਰਸ ਹੋਇਆ ਨਹੀਂ ਹੈ ਪਹਿਲੇ। ਅੰਮ੍ਰਿਤਸਰ ਤੋਂ ਹੀ ਨਾ ਰਹੇ ਇਹ ਕਿੱਥੇ ਰਹੇ ਜੰਮੂ ਕੰਪਨ ਅੰਮ੍ਰਿਤਸਰ ਮੈਂ ਇੱਥੇ ਖਾਸੇ ਚੌਂਕੀ ਨਹੀਂ ਇਹਨਾਂ ਦੇ ਨਾਲ ਕਿੰਨੇ ਮਹੀਨੇ 3 ਮਹੀਨੇ ਰਹੀਆਂ 2 ਤੋਂ 3 ਮਹੀਨੇ ਉਹਨਾਂ ਵੱਲੋਂ ਕੀ ਕਿਹਾ ਜਾ ਰਿਹਾ ਤੁਹਾਨੂੰ ਉਹਨਾਂ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਮੈਂ ਦੋਨਾਂ ਨਾਲ ਹੀ ਰਹਿਣਾ ਤੇ ਇੰਨਾ ਵੀ ਰਹਿਣਾ ਤੇ ਉਹਦਾਂ ਵੀ ਰਹਿਣਾ ਕਦੀ ਉਧਰ ਚਲ ਜਾਂਦੇ ਕਦੀ ਮਤਲਬ ਇੱਧਰ ਮੈਂ ਇਸ ਤਰ੍ਹਾਂ ਦਾ ਰਿਸ਼ਤਾ ਨਹੀਂ ਕੋਈ ਰੱਖਣਾ ਤੇ ਝੂਠ ਬੋਲ ਕੇ ਇਹਨਾਂ ਨੇ ਮੇਰਾ ਵਿਆਹ ਕਰਾਇਆ ਉਸ ਤੋਂ ਬਾਅਦ ਇਹਨਾਂ ਨੇ ਜਲੰਧਰ ਵੀ ਮੈਂ ਕੰਪਲੇਨਟ ਦਿੱਤੀ ਸੀ ਜਿੱਥੇ ਇਹਨਾਂ ਨੇ ਉੱਥੇ ਮਾਫੀ ਮੰਗੀ ਹੈ ਮਾਫੀ ਮੰਨ ਕੇ ਕਿਹਾ ਕਿ ਜੋ ਵੀ ਮੇਰਾ ਖਾਤ ਜੋ ਵੀ ਹਸ ਬੰਦੇ ਫਰਜ ਹੁੰਦੇ ਆ ਮੈਂ ਪੂਰੇ ਨਿਭਾਉਂਗਾ ਜੋ ਖਰਚਾ ਹੈ ਨਾ ਮੈਂ ਦਵਾ ਕਰਾਂਗਾ ਤੇ ਮੈਂ ਇਹਦੇ ਨਾਲ ਹੀ ਜਲੰਧਰ ਹੀ ਰਹੂੰਗਾ ਜਦ ਕਿ ਇਹਨਾਂ ਨੇ ਉਹ ਸਾਰੇ ਗੱਲਾਂ ਤੋਂ ਮੁੱਕਰ ਕੇ ਦਰਖਾਸਤ ਬੰਦ ਹੋ ਗਈ ਉਸ ਤੋਂ ਬਾਅਦ ਇਹਨੇ ਦਰਖਾਸਤ ਬੰਦ ਹੋਣ ਤੋਂ ਤੇ ਦੂਜੇ ਤੀਸਰੇ ਦਿਨ ਮੇਰੇ ਘਰੇ ਜਲੰਧਰ ਬੰਦੇ ਭੇਜੇ ਜਿਹਦਾ ਮੇਰੇ ਕੋਲ ਪ੍ਰੂਫ ਵੀ ਹੈਗਾ ਕੰਪਲੇਂਟ ਵੀ ਦਿੱਤੀ ਸੀ ਤੇ ਪੀਸੀਆਰ ਵਾਲੇ ਵੀ ਆਏ ਸੀਗੇ ਇਹਨੇ ਬੰਦੇ ਭੇਜ ਕੇ ਮੇਰੇ ਘਰੇ ਕੋਟ ਮਾਰ ਕਰਵਾਈ ਜਿਹਦੀ ਦਰਖਾਸਤ ਅਜੇ ਤੱਕ ਪੈਂਡਿੰਗ ਹੈ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ ਸੀ ਉਸ ਤੋਂ ਬਾਅਦ ਇਹਨਾਂ ਨੇ ਮੇਰੀਆਂ ਫੋਟੋਸ ਪਾਈਆਂ ਉਹਦੇ ਤੇ WhatsApp ਤੇ ਆਪਣੇ ਨੰਬਰ ਤੇ WhatsApp ਤੇ ਸਟੇਟਸ ਪਾਈ ਮੇਰੀਆਂ ਫੋਟੋਸ ਪਾ ਕੇ ਮੇਰੀ ਫੋਟੋਸ ਪਾ ਕੇ ਬਹੁਤ ਕੁਛ ਲਿਖਿਆ ਗਿਆ نیچے ਬਹੁਤ ਕੁਛ ਗਲਤ ਇਨਾਂ ਨੇ ਲਿਖਿਆ ਬਹੁਤ ਕੁਛ ਗਲਤ ਲਿਖਿਆ ਇਨਾਂ ਨੇ ਫੋਟੋਸ ਪਾ ਕੇ ਮੇਰੀ ਸ਼ਾਨ ਦੇ ਖਲਾਫ ਬੜੀਆਂ ਗੱਲਾਂ ਬੋਨੀਆਂ ਇਨਾਂ ਨੇ ਤੁਸੀਂ ਕਹਿ ਰਹੇ ਹੋ ਤੁਹਾਡੇ ਉੱਤੇ ਕਰਜ਼ਾ ਵੀ ਚੜਾਇਆ ਹੈ ਇਨਾਂ ਵੱਲੋਂ ਹਾਂਜੀ ਕਰਜ਼ਾ ਮੇਰੇ ਸਿਰ ਤੇ 4 ਤੋਂ 5 ਲੱਖ ਰੁਪਏ ਕਰਜ਼ਾ ਚੜਿਆ ਹੈ ਕੀ ਮੰਗੀ ਕਰ ਦਿੱਤੀ ਮੈਂ ਮੰਗੇ ਹੀ ਕਰਦੀਆਂ ਕਿ ਦੇਖੋ ਧੋਕੇ ਚ ਰਾ ਕੇ ਵਿਆਹ ਕਰਾਉਣਾ ਫਿਰ ਅਬੋਰਸ਼ਨ ਕਰਵਾਣੇ ਫਿਰ ਫੋਟੋਸ ਪਾਣੀਆਂ ਫੋਟੋਸ ਪਾ ਕੇ ਲਿਖਣਾ ਵੀ ਇਹਦਾ ਰੇਟ ਇੰਨਾ ਆ ਇੰਨਾ ਆਪਣੀ ਵਾਈਫ ਨੂੰ ਇੰਨਾ ਕੁਝ ਗਲਤ ਮਨਤ ਬੋਲਣਾ ਉਹ ਤਾਂ ਇਹਨਾਂ ਨੇ ਮੇਰੇ ਸ਼ਾਨ ਦੇ ਖਿਲਾਫ ਬੋਲਿਆ ਉਸ ਤੋਂ ਬਾਅਦ ਆ ਤਿੰਨ ਦਿਨ ਪਹਿਲੇ ਇਹਨਾਂ ਨੇ ਮੈਨੂੰ ਪਹਿਲੇ ਕਿਸੇ ਦਾ ਫੋਨ ਕਰਵਾਇਆ ਸੀ ਜੋ ਆਪਣੇ ਆਪ ਨੂੰ ਐਡਵੋਕੇਟ ਦੱਸਦਾ ਸੀਗਾ ਉਸ ਤੋਂ ਬਾਅਦ ਇਹ ਜਲੰਧਰ ਆਏ ਆ ਦੋ ਦੋ ਤਿੰਨ ਜਾਣੇ ਇਹਨਾਂ ਦੇ ਨਾਲ ਤਿੰਨ ਜਾਣੇ ਸੀ ਕਾਪੀ ਸੀ ਵਿਕਟਰ ਇਹ ਆ ਕੇ ਇਹਨਾਂ ਨੇ ਮੇਨਾਂ ਗਾਲੀ ਗਲੋਚ ਕੀਤੀ ਹੈ ਬਹੁਤ ਬੈਲੀਗਲੋਟ ਕਰਕੇ ਇਹਨਾਂ ਨੇ ਮੈਨੂੰ ਮਰਨ ਲਈ ਮਜਬੂਰ ਕੀਤਾ ਮੈਨੂੰ ਮੈਡੀਸਿਨ ਦਿੱਤੀ ਮੇਰੇ ਮੂੰਹ ਤੇ ਮੈਡੀਸਿਨ ਮਾਰੇਗੀ ਵਿక్టర్ ਵਾਲੋ ਤਾਂ ਮੈਂ ਕਿ ਤੂੰ ਖਾ ਕੇ ਆਪਣੀ ਜੀਵਨ ਮੇਲਾ ਖਤਮ ਕਰ ਲੈ ਤੇ ਮੈਂ ਖਾ ਲਈ ਗੁੱਸੇ ਦੇ ਵਿੱਚ ਕਿਉਂਕਿ ਮੈਂ ਪਹਿਲੇ ਹੀ ਡਿਪਰੈਸ਼ਨ ਚ ਰਹਾ ਮੈਂ ਅੱਗੇ ਜਿੰਨਾ ਕੁਛ ਇਹਨਾਂ ਨੇ ਮੇਰੇ ਨਾਲ ਕੀਤਾ ਤੇ ਉਹ ਖਾਣ ਤੋਂ ਬਾਅਦ ਮੈਂ ਸਿਵਲ ਹਸਪੀਟਲ ਐਡਮਿਟ ਰਹੀ ਹਾਂ ਜਿਹਦੇ ਮੇਰੇ ਕੋਲ ਪੂਰੇ ਪ੍ਰੂਫ ਹੈਗੇ ਨੇ ਕਿ ਮਰਨ ਲਈ ਮੈਨੂੰ ਬਾਰ-ਬਾਰ ਮਜਬੂਰ ਕੀਤਾ ਜਾ ਰਿਹਾ ਤੇ ਐਸਐਸਪੀ ਸਰ ਜਿਹੜੇ ਉਹਨਾਂ ਦੇ ਕੋਲ ਅਕਤੂਬਰ ਮਹੀਨੇ ਤੋਂ ਕੰਪਲੇਨ ਮੇਰੀ ਪੈਂਡਿੰਗ ਚੱਲ ਰਹੀ ਹੈ ਕੋਈ ਕਾਰਵਾਈ ਤਹਾਡੇ ਬੱਚੇ ਕਿੰਨੇ ਤੁਹਾਡੇ ਨਾਲ ਮੇਰਾ ਕੋਈ ਇਨਾਂ ਵੱਲੋਂ ਕੋਈ ਬੱਚਾ ਨਹੀਂ ਹੈਗਾ ਕਿਉਂਕਿ ਜਦੋਂ ਵੀ ਮੈਂ ਪ੍ਰੈਗਨੈਂਟ ਮੈਡੀਸਨ ਖਲਾ ਦਿੰਦੇ ਸੀ ਜਾਂ ਐਬੋਰਸ਼ਨ ਕਰਵਾ ਦਿੰਦੇ ਸੀ ਕਿੰਨੇ ਵਾਰ ਤੁਹਾਡਾ ਅਬੋਰਸ਼ਨ ਕਰਾਇਆ ਗਿਆ ਮੇਰਾ ਟੋਟਲ ਇਨਾਂ ਨੇ 2-3 ਵਾਰ ਹੀ ਕਰਵਾਇ ਦਿੱਤਾ ਤਿੰਨ ਕੋਰੀ ਕਿੰਨੇ-ਕਿੰਨੇ ਮਹੀਨੇ ਬਾਅਦ ਤੁਹਾਡਾ ਜਿਹੜਾ ਐਬੋਰਸ਼ਨ ਤਿੰਨ-ਤਿੰਨ ਕੋਈ 3 ਮਹੀਨੇ ਕੋਈ 2 ਮਹੀਨੇ ਐਸਾ ਇਹ ਤਾਂ ਬੜਾ ਹੀ ਗੈਰਕਾਨੂੰਨੀ ਹੈ ਹਾਂਜੀ ਇਨਾਂ ਨੇ ਮੈਨੂੰ ਆਪ ਕਰਵਾ ਮੈਂ ਐਬੋਰਸ਼ਨ ਡਾਇਰੈਕਟਲੀ ਇਸਦਾਂ ਨਹੀਂ ਕਰਾਇਆ ਇਨਾਂ ਨੇ ਫਸਟ ਪਹਿਲੇ ਮੈਡੀਸਨ ਖਲਵਾਈ ਸੀਗੀ ਮੈਡੀਸਨ ਇਨਾਂ ਨੇ ਮੈਨੂੰ ਮਾਈਗਰੇਨ ਦੀ ਪ੍ਰੋਬਲਮ ਹੈ ਇੰਨਾਂ ਦਾ ਕੋਈ ਡਾਕਟਰ ਸਾਹਿਬ ਹੈਗੇ ਨੇ ਇਹਨਾਂ ਦੇ ਦੋਸਤ ਹੀ ਐ ਦੇਸੀ ਦਵਾਈਆਂ ਦਿੰਦੇ ਆ ਉਹਨਾਂ ਕੋਲ ਮੈਨੂੰ ਕਿਹਾ ਸੀ ਕਿ ਮੈਡੀਸਨ ਲਿਆ ਕੇ ਦਿਨਾ ਤੈਨੂੰ ਮਾਈਗ੍ਰੇਨ ਦੀ ਮਾਈਗ੍ਰੇਨ ਦੀ ਦੱਸ ਕੇ ਇਹਨਾਂ ਨੇ ਅਬੋਰਸ਼ਨ ਕੀਤਾ ਮੈਨੂੰ ਜੋ ਵੀ ਮੈਡੀਸਨ ਹੁੰਦੀਆਂ ਉਹ ਖਲਾਈਆਂ ਕਿੰਨੀ ਵਾਰ ਦਾ ਅਬੋਰਸ਼ਨ ਕੀਤਾ ਹੈ ਅਬੋਰਸ਼ਨ ਉਹੀ ਜਦੋਂ ਮੈਨੂੰ ਤੀਸਰਾ ਮਹੀਨਾ ਲੱਗਾ ਹੋਇਆ ਸੀ ਉਹ ਇੱਕ ਜੰਡਿਆਲੇ ਹਸਪੀਟਲ ਲੈ ਕੇ ਗਏ ਸੀ ਆਪਣੇ ਦੋਸਤ ਦੇ ਹਸਪੀਟਲ ਉਹ ਇਹਨਾਂ ਨੇ ਮੈਨੂੰ ਇੱਕ ਇੰਜੈਕਸ਼ਨ ਲਗਾਇਆ ਸੀ ਜਿਹਦੇ ਵਿੱਚ ਮੇਰੇ ਕੋਲ ਰਿਪੋਰਟਾਂ ਸਾਰੀਆਂ ਪਈਆਂ ਵਾਂ ਜੋ ਜੋ ਮੇਰੇ ਟੈਸਟ ਹੋਏ ਸੀ ਇਹਨਾਂ ਨੇ ਤੀਸਰੇ ਮਹੀਨੇ ਮੇਰਾ ਟੈਸਟ ਕਰਵਾਇਆ ਜਿਹਦੇ ਤੇ ਇਹਨਾਂ ਡਾਕਟਰ ਸਾਹਿਬ ਵੱਲੋਂ ਇੱਕ ਮਹੀਨੇ ਇੰਜੈਕਸ਼ਨ ਲਾਇਆ ਗਿਆ ਸੀ ਜਿਹਦੇ ਲਈ ਮੈਨੂੰ ਨਰਸ ਜਿਹੜੀ ਜਿਨ੍ਹਾਂ ਨੇ ਲਾਇਆ ਕੁੜੀ ਨੇ ਉਹਨੇ ਕਹੇ ਸੀ ਤੁਹਾਡਾ 3-4 ਦਿਨਾਂ ਤੁਹਾਡੇ ਜਿਹੜੀ ਲਾਤਾ ਉਹ ਸੋਣੀ ਰਹੇਗੀ ਭਾਰੀ ਰਹੂਗੀ ਤੁਸੀਂ ਡਰਨਾ ਨਾ ਮੈਂ ਕਿਹਾ ਠੀਕ ਆ ਮੇਰੇ ਹਫਤਾ ਤੱਕ ਪੇਨ ਹੁੰਦੀ ਰਹੀ ਆ ਉਸ ਤੋਂ ਬਾਅਦ ਜਦੋਂ ਮੈਂ ਜਲੰਧਰ ਜਾ ਕੇ ਆਪਣਾ ਉਹ ਕਰਵਾਈ ਸਕੈਨਿੰਗ ਤੇ ਉਰੇ ਚ ਅਨਕੰਪਲੀਟਡ ਅਬੋਰਸ਼ਨ ਲਿਖਿਆ ਗਿਆ ਸੀ ਜੋ ਕਿ ਇਹਨਾਂ ਵੱਲੋਂ ਮੈਨੂੰ ਇੰਜੈਕਸ਼ਨ ਲਗਾ ਕੇ ਡਾਕਟਰ ਵੱਲੋਂ ਮੇਰਾ ਬੱਚਾ ਖਰਾਬ ਕੀਤਾ ਗਿਆ ਤੁਹਾਡੇ ਕੋਲ ਵਿਆਹ ਦਾ ਕੋਈ ਸਬੂਤ ਹੈ ਤੁਹਾਡੇ ਕੋਲ ਹਾਂਜੀ ਮੇਰੇ ਕੋਲ ਵਿਆਹ ਦੀ ਪ੍ਰੂ आनंद कारज ਹੋਏ ਤੁਹਾਡੇ हां जी ਮੇਰੇ ਆਨੰਦ ਕਾਰਜ ਹੋਏ ਨੇ ਪਹਿਲੀ ਮੈਰिज ਇਹਨਾਂ ਨੇ ਮੇਰੇ ਨਾਲ ਥਾਣੇ 'ਚ ਕਰਵਾਈ ਜਦੋਂ ਇਹਨਾਂ ਤੇ ਮੈਂ ਜਲੰਧਰ ਕੰਪਲੇਂਟ ਦਿੱਤੀ ਸੀ ਕਿ ਅਬੋਰਸ਼ਨ ਇਹਨਾਂ ਨੇ ਮੇਰੇ ਕਰਾਇਆ ਉੱਥੇ ਜਿਹੜੇ ਡਿਊਟੀ ਅਫਸਰ ਸੀਗੇ ਉਹਨਾਂ ਦੀ ਮੌਜੂਦਗੀ ਦੇ ਵਿੱਚ ਇਹਨਾਂ ਨੇ ਥਾਣੇ 'ਚ ਮੇਨਾ ਵਿਆਹ ਕਰਾ ਲਿਆ 24 ਤਰੀਕ ਚੌਥੇ ਮਹੀਨੇ 2023 ਫਿਰ 25 ਤਰੀਕ ਚੌਥੇ ਮਹੀਨੇ 2023 'ਚ ਆਨੰਦ ਕਾਰਜ ਕਰਵਾਏ ਗੁਰਦੁਆਰਾ ਸਾਹਿਬ ਉਸ ਤੋਂ ਬਾਅਦ ਵੀ ਮੈਨੂੰ ਰੱਖਣ ਤੋਂ ਮੁਕਰ ਰਹੇ ਨੇ ਮੈਨੂੰ ਇਹ ਕਹਿੰਦੇ ਕਿ ਤੂੰ ਹੀ ਮੇਰੀ ਵਾਈਫ ਆਂ ਇਕੱਲੀ ਪਰ ਮੇਰੇ ਤੋਂ ਇਲਾਵਾ ਵੀ ਇਹਨਾਂ ਦੀ ਫਰਸਟ ਵ ਕਰੇ ਮੇਰੇ ਨਾਲ ਲੜਦੇ ਮੈਨੂੰ ਮਾਰਦੇ ਕੁੱਟਦੇ ਨੇ ਪਰਸੋ ਵੀ ਇਹਨਾਂ ਨੇ ਮੈਨੂੰ ਪੁਆਇਜ਼ਨ ਦਿੱਤਾ ਤੇ ਪੁਆਇਜ਼ਨ ਖਾ ਕੇ ਮੈਂ ਆਪਣੇ ਜੀਵਨ ਲੀਲਾ ਸਪਾਪਤ ਕਰਨਾ ਚਾਹੁੰਦੀ ਸੀ ਪਰ ਮੇਰੇ ਆਂਡ-ਗਾਂਡ ਵੱਲੋਂ ਮੈਨੂੰ ਹਸਪੀਟਲ ਐਡਮਿਟ ਕਰਾਇਆ ਗਿਆ ਜਦੋਂ ਮੈਂ ਹਜੇ ਵੀ ਮੈਂ ਮੇਰੇ ਹੱਥ ਤੁਸੀਂ ਦੇਖ ਸਕਦੇ ਹੋ ਤੇ ਮੈਂ ਸਿੱਧਾ ਅਜੇ ਇਹਨਾਂ ਨੂੰ ਲੱਭਦੇ ਆਈਆਂ ਕਿਉਂਕਿ ਆਪਣਾ ਚੌਂਕੀ ਥਾਣਾ ਦੱਸਦੇ ਨਹੀਂ ਮੈਂ ਕਿੱਥੇ ਲੱਗਾ ਕਿੱਥੇ ਨਹੀਂ ਕਹਿੰਦੇ ਸੀ ਮੈਂ ਹਸਬੈਂਡ ਆ ਕੋਈ ਇਹਨਾਂ ਦੀ ਦੂਜੀ ਵਾਈਫ ਨੇ ਮਿਲੇਗੇ ਹਾਂਜੀ ਇਹਨਾਂ ਦੀ ਦੂਜੀ ਵਾਈਫ ਦੇਖੀ ਐ ਮੈਂ ਮਿਲੇ ਉਹਨਾਂ ਦਾ ਨਹੀਂ ਮੇਰੇ ਘਰ ਦੇ ਕੋ ਮੈਂ ਇਸ ਤਰ੍ਹਾਂ ਨਹੀਂ ਮਿਲੀ ਇਹਨਾਂ ਨੇ ਕਿਉਂਕਿ ਇਹਨਾਂ ਦੀ ਲਾਈਫ 'ਚ ਤਿੰਨ ਚਾਰ ਜਨਾਨੀਆਂ ਪਹਿਲੇ ਵੀ ਸੀ ਮੈਨੂੰ ਨਹੀਂ ਪਤਾ ਕਿਹੜੀ ਇਹਦੀ ਵਾਈਫ ਆ ਤਾਂ ਕਿਹੜੀ ਇਹਦੀ ਸਹੇਲੀ ਆ ਕਿ ਮਾਂ ਕੀ ਕਰਦੇ ਸੀ ਮੈਂ ਮਾਂਗੇ ਇਹੀ ਕਰਦੀਆਂ ਕਿ ਐਨੇ ਮੈਨੂੰ ਬਹੁਤ ਮੇਰੀ ਲਾਈਫ ਖਰਾਬ ਕੀਤੀ ਹੈ ਪਹਿਲੇ ਮੇਰੇ ਤਿੰਨ ਤਿੰਨ ਚਾਰ ਚਾਰ ਦਾ ਵਾਸ਼ਿੰਗ ਕਰਵਾਤੇ ਫਿਰ ਤੋਂ ਖੜਾ ਰੱਖ ਕੇ ਵਿਆਹ ਕਰਾ ਲਿਆ ਫਿਰ ਸਮਝੌਤਾ ਵੀ ਕੀਤਾ ਕਿ ਤੂੰ ਹੀ ਮੇਰੀ ਵਾਈਫ ਹੈ ਮੈਂ ਤੇਰੇ ਨਾਲ ਰਹੂੰਗਾ ਮੈਂ ਖਰਚਾ ਦਊਂਗਾ ਜਾਂ ਜੋ ਵੀ ਇਹਨੇ ਨਾ ਤਾਂ ਮੇਰੀ ਕੋਈ ਜ਼ਿੰਮੇਵਾਰੀ ਸਮਝੀ ਫੁੱਲ ਟਾਈਮ ਮਰਨ ਨੂੰ ਮੈਨੂੰ ਹਰ ਟਾਈਮ ਮਰ ਲਈ ਮਜਬੂਰ ਕਰਦਾ ਸੋਸ਼ਲ ਮੀਡੀਆ 'ਤੇ ਮੇਰੀ ਫੋਟੋ ਜਿਹੜਾ ਤਾਂ ਤਾਂ ਆ ਕੇ ਮੈਨੂੰ ਇਹਨੇ ਬਹੁਤ ਬੜੀ ਮੈਨੂੰ ਮਜਬੂਰ ਕੀਤਾ ਕਿ ਮੈਂ ਆਪਣੀ ਜੀਵਨ ਲੀਲਾ ਸਪਸ਼ਟ ਕਰ ਲਵਾਂ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਤੇ ਪਰਚਾ ਦਰਜ ਹੋ ਕੇ ਇਹਨਾਂ ਸਸਪੈਂਡ ਕਰਨਾ ਚਾਹੀਦਾ ਹੈ। ਇਹ ਗਾਇਨ ਕਰਦੇ ਪਾਖੇ ਦੇ ਦੋ ਮਾਰਿਆ ਪਾਖੇ ਤਸੋ ਕੀ ਪਾਖੋ ਉਹ ਤੁਹਾਡੇ ਇੰਪੀਅਰ ਤੁਹਾਡੇ ਨਾਲ ਮੈਰਿਜ ਹੋਈ ਹੈ ਉਹ ਦੇਖੋ ਕਹਿੰਦੇ ਮੈਨੂੰ ਕਾਫੀ ਟਾਈਮ ਤੋਂ ਪਰੇਸ਼ਾਨ ਆ ਮੈਂ ਕੋਈ ਪਰੇਸ਼ਾਨੀ ਇਹਨੂੰ ਕਰ ਰਿਹਾ ਹਾਂ ਹਾਂ ਕੀ ਗਲਤ ਕੀ ਹੋ ਰਿਹਾ ਹੈ ਗਲਤ ਬਾਤ ਹੈ ਨਹੀਂ ਪਤਾ ਹੀ ਸਾਰਾ ਅੱਛਾ ਉਹ ਕਹਿੰਦੇ ਮੇਰਾ ਨਾ ਵਿਆਹ ਹੋਇਆ ਹੈ। ਹਾਂ। ਨਹੀਂ ਹੋਇਆ ਆਪਣਾ। ਵਿਆਹ ਇਹ ਨਹੀਂ ਹੋਇਆ। ਬਸ ਇੰਨਾ ਮੈਂ ਦੂਜੀ ਕੋਈ ਗੱਲ ਨਹੀਂ ਕਰਨੀ ਹੋਇਆ। ਵਿਆਹ ਨਹੀਂ ਹੋਇਆ ਆਪਣਾ। ਜਿਹੜੀ ਗੱਲ ਕੋਈ ਉਥੇ ਕੱਲ੍ਹ ਪੱਜਾਈ ਤੂੰ। ਕੌਣ ਪੱਜਾਇਆ? ਆਪ। ਉਹ ਕਿੰਨਾ ਕੁਛ ਮੈਨੂੰ ਬੋਲ ਕੇ ਗਏ ਜਿਹੜੇ ਤੇਰੇ ਨਾਲ ਆਏ ਸੀ। ਮੈਂ ਆਪਣੀ ਬੇਇੱਜ਼ਤੀ ਕਰਵਾਉਣ ਲਈ ਗਈ ਸੀ। ਆਪਣਾ ਵਿਆਹ ਹੋਇਆ ਕਿ ਨਹੀਂ ਹੋਇਆ ਬਸ ਇਹ ਦੂਜੀ ਕੋਈ ਗੱਲ ਨਹੀਂ। ਉਹ ਮੇਰਾ ਗਲੂਸ ਕੱਢਣ ਆਈ ਸੀ। ਗਲੂਸ ਮੇਰਾ ਨਹੀਂ ਕੱਢਿਆ। ਮੇਰਾ ਨਹੀਂ ਕੱਢਿਆ ਗਲੂਸ। ਭਾਈ ਸਾਹਿਬ। తో ఫోటో పుష్ లో మేరీ చల్ జీ మరి దాస్తా బుఫ మేరే ਮੇਰ ਤਾਂ ਮੇਨਾ ਨੰਦਤਾ ਜਿੱਤ ਰਾਈ ਨਹੀਂ ਫੋਟੋਸ ਪਾਈਆਂ ਜੇ ਸੱਚੇ ਆ ਤਾਂ ਦੇਣ ਬਿਆਣਾ ਕੇ ਅੰਦਰ ਤੋਂ ਗਏ ਨੇ ਆ ਕੇ ਦੱਸਣ ਯਾ ਹੋਇਆ ਕਿ ਨਹੀਂ ਹੋਇਆ